ਸਵੇਰ ਦਾ ਸਮਾਂ ਸੀ ਤੇ ਮਿਹਰ ਸਿੰਘ ਦੀ ਘਰਵਾਲੀ ਘਰ ਦੇ ਵਿਹੜੇ 'ਚ ਕੰਮ ਕਰਦੀ ਫਿਰਦੀ ਸੀ ਤੇ ਨਾਲੇ ਮੂੰਹ 'ਚ ਪਤਾ ਨਹੀਂ ਕੀ ਬੁੜਬੁੜ ਕਰ ਰਹੀ ਸੀ। ਮਿਹਰ ਸਿੰਘ ਕੰਮ 'ਤੇ ਜਾਣ ਲਈ ਤਿਆਰ ਹੋ ਗਿਆ ਸੀ ਤੇ ਉਸਨੇ ਬੜੇ ਠਰਮੇ ਨਾਲ ਕਿਹਾ, "ਬਿਸ਼ਨੀਏ, ਰੋਟੀ ਬੰਨ੍ਹ ਦੇ, ਮੈਂ ਕੰਮ 'ਤੇ ਜਾਣਾ।" ਤੇ ਉਹ ਗੁੱਸੇ 'ਚ ਬੋਲੀ, "ਬੰਨ੍ਹ ਦਿੰਨੀ ਹਾਂ, ਕਿਹੜੇ ਜਾ ਕੇ ਵੀਸੀ ਦੀ ਕੁਰਸੀ 'ਤੇ ਬੈਠਣਾ ਏ।" ਤੇ ਉਹ ਰਸੋਈ 'ਚ ਚਲੀ ਗਈ ਤੇ ਉਸਨੇ ਮਿਹਰ ਸਿੰਘ ਦੀ ਰੋਟੀ ਬੰਨ੍ਹੀ ਤੇ ਰੋਟੀ ਵਾਲਾ ਡੱਬਾ ਮਿਹਰ ਸਿੰਘ ਦੇ ਹੱਥ 'ਚ ਦੇ ਦਿੱਤਾ ਤੇ ਕਹਿਣ ਲੱਗੀ, "ਰੋਟੀ ਚਟਨੀ ਨਾਲ ਹੀ ਬੰਨ੍ਹੀ ਏ, ਜੇ ਅੱਜ ਦਿਹਾੜੀ ਮਿਲ ਜਾਵੇ ਤਾਂ ਥੋੜ੍ਹਾ ਸਮਾਨ ਲੈ ਆਈਂ ਰਸੋਈ ਦਾ। ਹਫ਼ਤਾ ਇੱਕ ਬਥੇਰਾ ਵਿਹਲੇ ਬੈਠ ਕੇ ਖਾ ਲਿਆ, ਹੁਣ ਰਸੋਈ 'ਚ ਕੁਝ ਨਹੀਂ ਹੈ ਜਿਹੜਾ ਬਣਾ ਕੇ ਫੂਕ ਦੇਵਾਂ ਤੈਨੂੰ।" ਮਿਹਰ ਸਿੰਘ ਕਹਿਣ ਲੱਗਾ, "ਅੱਗੇ ਤਾਂ ਕੰਮ 'ਤੇ ਰੋਜ਼ ਜਾਂਦਾ ਹੀ ਸੀ, ਥੋੜ੍ਹੇ ਦਿਨ ਸਿਹਤ ਖ਼ਰਾਬ ਸੀ, ਇਸ ਲਈ ਤਾਂ ਨਹੀਂ ਗਿਆ ਕੰਮ 'ਤੇ। ਤੂੰ ਗੁੱਸਾ ਕਿਉਂ ਹੁੰਨੀ ਏਂ, ਲੈ ਆਵਾਂਗਾ ਸੌਦੇ।" ਬਿਸ਼ਨ ਕੌਰ ਬੋਲੀ, "ਹਾਂ ਹਾਂ, ਮੈਨੂੰ ਹੀ ਪਾਗਲ ਕੁੱਤੇ ਨੇ ਕੱਟਿਆ ਜਿਹੜਾ ਬੋਲਦੀ ਰਹਿੰਦੀ ਹਾਂ। ਤੂੰ ਤਾਂ ਰੋਟੀ ਜਿਵੇਂ ਖਾਂਦਾ ਹੀ ਨਹੀਂ, ਮੈਂ ਹੀ ਖਾਂਦੀ ਏਂ।" ਮਿਹਰ ਸਿੰਘ ਕੁਝ ਨਾ ਬੋਲਿਆ। ਉਹ ਜਾਣਦਾ ਸੀ ਕਿ ਜੇ ਮੈਂ ਕੁਝ ਹੋਰ ਕਿਹਾ ਤਾਂ ਸਵੇਰੇ-ਸਵੇਰੇ ਝਗੜਾ ਹੋ ਜਾਵੇਗਾ। ਉਹ ਪਿਛਲੇ ਇੱਕ ਹਫ਼ਤੇ ਤੋਂ ਬਿਮਾਰ ਸੀ ਤੇ ਅੱਜ ਵੀ ਉਸਦਾ ਸਰੀਰ ਸਾਥ ਨਹੀਂ ਸੀ ਦੇ ਰਿਹਾ। ਫਿਰ ਵੀ ਉਸਨੇ ਸੋਚਿਆ ਕਿ ਜੇ ਕੰਮ 'ਤੇ ਨਾ ਗਿਆ ਤਾਂ ਬਿਸ਼ਨੀ ਨੇ ਸਾਰੇ ਦਿਨ ਕੁੜਕੁੜ ਕਰਦੇ ਰਹਿਣਾ ਤੇ ਇਸ ਤੋਂ ਤਾਂ ਚੰਗਾ ਮੈਂ ਕੰਮ 'ਤੇ ਚਲਾ ਜਾਵਾਂ, ਬਾਹਰ ਜਾ ਕੇ ਮਨ ਥੋੜ੍ਹਾ ਕੁਝ ਹੋਰ ਹੋ ਜਾਵੇਗਾ। ਉਸਨੇ ਆਪਣਾ ਸਾਈਕਲ ਚੁੱਕਿਆ ਤੇ ਸ਼ਹਿਰ ਵੱਲ ਤੁਰ ਪਿਆ। ਉਸ ਤੋਂ ਚੰਗੀ ਤਰ੍ਹਾਂ ਸਾਈਕਲ ਵੀ ਨਹੀਂ ਸੀ ਚੱਲ ਰਿਹਾ। ਬੁਖਾਰ ਕਾਰਨ ਸਰੀਰ ਵਿੱਚ ਕਮਜ਼ੋਰੀ ਆ ਗਈ ਸੀ, ਪਰ ਉਹ ਹੌਲੀ-ਹੌਲੀ ਸ਼ਹਿਰ ਵੱਲ ਜਾ ਰਿਹਾ ਸੀ। ਸੜਕ 'ਤੇ ਜਾਂਦੇ ਹੋਰ ਸਾਈਕਲਾਂ ਵਾਲੇ ਉਸ ਤੋਂ ਅੱਗੇ ਨਿਕਲਦੇ ਜਾ ਰਹੇ ਸਨ ਤੇ ਉਸ ਦਾ ਮਨ ਕਰ ਰਿਹਾ ਸੀ ਕਿ ਉਹ ਰਸਤੇ ਵਿੱਚ ਹੀ ਬੈਠ ਜਾਵੇ। ਫਿਰ ਉਸ ਦੇ ਕੰਨਾਂ 'ਚ ਬਿਸ਼ਨੀ ਦੇ ਕਹੇ ਬੋਲ ਪਏ ਕਿ ਅੱਜ ਰਸੋਈ 'ਚ ਕੁਝ ਨਹੀਂ ਹੈ, ਜੇ ਕੁਝ ਲੈ ਆਏਂਗਾ ਤਾਂ ਰੋਟੀ ਬਣੂ ਸ਼ਾਮ ਨੂੰ। ਉਹ ਹੌਲੀ-ਹੌਲੀ ਸ਼ਹਿਰ ਪਹੁੰਚ ਗਿਆ ਤੇ ਬੱਸ ਸਟੈਂਡ 'ਤੇ ਪਹੁੰਚ ਗਿਆ। ਕਾਫ਼ੀ ਮਜ਼ਦੂਰਾਂ ਨੂੰ ਕੰਮ ਮਿਲ ਗਿਆ ਸੀ। ਮਿਹਰ ਸਿੰਘ ਕੁਝ ਲੇਟ ਹੋ ਗਿਆ ਸੀ ਤੇ ਉਹ ਇੰਤਜ਼ਾਰ ਕਰ ਰਿਹਾ ਸੀ ਕਿ ਉਸ ਨੂੰ ਅੱਜ ਕੋਈ ਕੰਮ ਮਿਲ ਜਾਵੇ। ਇੰਨੇ ਨੂੰ ਇੱਕ ਬੰਦਾ ਆਇਆ, ਉਸ ਨੂੰ ਅੱਧੇ ਦਿਨ ਲਈ ਮਜ਼ਦੂਰਾਂ ਦੀ ਲੋੜ ਸੀ ਤੇ ਮਿਹਰ ਸਿੰਘ ਨੇ ਸੋਚਿਆ ਕਿ ਇੱਥੇ ਬੈਠ ਕੇ ਵੀ ਕੀ ਕਰੂੰਗਾ, ਕੁਝ ਹੋਰ ਨਹੀਂ ਤਾਂ ਅੱਧਾ ਦਿਨ ਹੀ ਸਹੀ, ਕੁਝ ਤਾਂ ਪੈਸੇ ਮਿਲ ਜਾਣਗੇ ਤੇ ਕੁਝ ਸਮਾਨ ਲੈ ਜਾਵੇਗਾ ਤੇ ਉਹ ਉਸ ਦੇ ਨਾਲ ਚਲਾ ਗਿਆ। ਅੱਜ ਕੰਮ ਉਸ ਤੋਂ ਨਹੀਂ ਸੀ ਹੋ ਰਿਹਾ, ਪਰ ਉਹ ਹਿੰਮਤ ਕਰਕੇ ਕਰੀ ਜਾ ਰਿਹਾ ਸੀ। ਮਿੱਟੀ ਦੇ ਭਾਰੀ ਤਸਲੇ ਉਸ ਤੋਂ ਚੁੱਕੇ ਨਹੀਂ ਸੀ ਜਾ ਰਹੇ, ਪਰ ਬਿਸ਼ਨੀ ਦੇ ਕੌੜੇ ਸ਼ਬਦ ਉਸ ਦੇ ਕੰਨਾਂ 'ਚ ਗੂੰਜ ਰਹੇ ਸਨ। ਕਰੀਬ 3 ਕੁ ਵਜੇ ਉਹ ਕੰਮ ਤੋਂ ਵਿਹਲਾ ਹੋ ਗਿਆ ਤੇ ਉਸ ਨੂੰ ਦਿਹਾੜੀ ਦੇ 200 ਰੁਪਏ ਮਿਲ ਗਏ ਤੇ ਉਸਨੇ ਸੋਚਿਆ ਕਿ ਚਲੋ ਕੁਝ ਸਮਾਨ ਤਾਂ ਉਹ ਲੈ ਹੀ ਜਾਵੇਗਾ ਤੇ ਕੁਝ ਸਮਾਨ ਘਰ ਲੈ ਜਾਵੇਗਾ।
ਤੇ ਫਿਰ ਉਹ ਇੱਕ ਦਰੱਖਤ ਦੀ ਛਾਂ ਹੇਠ ਬੈਠ ਕੇ ਰੋਟੀ ਖਾਣ ਲੱਗਾ ਤੇ ਜਦੋਂ ਉਸਨੇ ਰੋਟੀ ਵਾਲਾ ਡੱਬਾ ਖੋਲ੍ਹਿਆ ਤਾਂ ਉਸ ਵਿੱਚ ਰੋਟੀ ਤੇ ਚਟਨੀ ਸੀ। ਉਸਨੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਤੇ ਰੋਟੀ ਖਾਣ ਲੱਗ ਪਿਆ। ਬੈਠਾ-ਬੈਠਾ ਉਹ ਬਿਸ਼ਨ ਕੌਰ ਬਾਰੇ ਸੋਚਣ ਲੱਗਾ। ਉਸਨੂੰ ਯਾਦ ਆਇਆ ਉਹ ਸਮਾਂ ਜਦੋਂ ਉਸ ਦਾ ਵਿਆਹ ਬਿਸ਼ਨ ਕੌਰ ਨਾਲ ਹੋਇਆ ਸੀ ਤੇ ਬਿਸ਼ਨ ਕੌਰ ਬਹੁਤ ਮਾਸੂਮ ਤੇ ਨਰਮ ਸੁਭਾਅ ਦੀ ਔਰਤ ਤੇ ਉਹ ਸਾਰਾ ਦਿਨ ਘਰ ਦੇ ਕੰਮਾਂ ਵਿੱਚ ਲੱਗੀ ਰਹਿੰਦੀ ਤੇ ਸਾਰੇ ਕੰਮ ਭੱਜ-ਭੱਜ ਕੇ ਕਰਦੀ ਤੇ ਮਿਹਰ ਸਿੰਘ ਨੂੰ ਬਹੁਤ ਪਿਆਰ ਕਰਦੀ ਸੀ। ਹੁਣ ਮਿਹਰ ਸਿੰਘ ਨੂੰ ਲੱਗ ਰਿਹਾ ਸੀ ਕਿ ਉਸ ਦੀ ਜ਼ਿੰਦਗੀ ਬਹੁਤ ਚੰਗੀ ਨਿਕਲੇਗੀ ਤੇ ਜਦੋਂ ਉਹ ਕੰਮ ਤੋਂ ਥੱਕਿਆ ਘਰ ਜਾਂਦਾ ਤਾਂ ਬਿਸ਼ਨੀ ਉਸ ਲਈ ਨਹਾਉਣ ਲਈ ਪਾਣੀ ਤਿਆਰ ਰੱਖਦੀ ਤੇ ਫਿਰ ਤਾਜ਼ੀ ਰੋਟੀ ਬਣਾ ਕੇ ਉਸ ਨੂੰ ਖਿਲਾਉਂਦੀ। ਉਸਨੇ ਕਦੇ ਉਸਦੇ ਮੱਥੇ ਤੇ ਵੱਟ ਪਿਆ ਨਹੀਂ ਸੀ ਦੇਖਿਆ ਤੇ ਉਹ ਸਭ ਨੂੰ ਹੱਸ ਕੇ ਬੁਲਾਉਂਦੀ, ਵਿਹੜੇ ਪੜੋਸ ਦੇ ਬੱਚਿਆਂ ਨੂੰ ਬਹੁਤ ਪਿਆਰ ਕਰਦੀ। ਫਿਰ ਹੌਲੀ-ਹੌਲੀ ਵਕਤ ਬੀਤਿਆ, ਵਿਆਹ ਨੂੰ 2 ਸਾਲ ਫਿਰ 4 ਸਾਲ ਨਿਕਲ ਗਏ, ਪਰ ਉਸਦੇ ਘਰ ਕੋਈ ਔਲਾਦ ਨਾ ਹੋਈ। ਉਹ ਦੋਵੇਂ ਜੀਅ ਬਹੁਤ ਪਰੇਸ਼ਾਨ ਰਹਿੰਦੇ। ਬਿਸ਼ਨ ਕੌਰ ਤਾਂ ਕੁਝ ਜ਼ਿਆਦਾ ਹੀ ਪਰੇਸ਼ਾਨ ਹੁੰਦੀ। ਉਸ ਦੀਆਂ ਸਹੇਲੀਆਂ ਦੇ ਵੀ ਵਿਆਹ ਹੋ ਗਏ ਸਨ ਤੇ ਜਦੋਂ ਉਹ ਪੇਕੇ ਜਾਂਦੀ ਤੇ ਆਪਣੀਆਂ ਸਹੇਲੀਆਂ ਦੇ ਬੱਚਿਆਂ ਨੂੰ ਦੇਖਦੀ ਤਾਂ ਉਸਦਾ ਮਨ ਬੜਾ ਦੁਖਦਾ। ਮਿਹਰ ਸਿੰਘ ਉਸਦੀ ਤਕਲੀਫ਼ ਜਾਣਦਾ ਸੀ। ਪਿੰਡ ਦੀਆਂ ਔਰਤਾਂ ਜਦੋਂ ਪੁੱਛਦੀਆਂ ਕਿ ਕੋਈ ਹੈ ਖ਼ਬਰ ਤਾਂ ਉਹ ਚੁੱਪ ਹੋ ਜਾਂਦੀ ਤੇ ਫਿਰ ਉਹ ਕਹਿ ਦਿੰਦੀਆਂ, ਕੋਈ ਨਾ ਭਾਈ, ਰੱਬ ਆਪੇ ਦੇਵੇਗਾ, ਰੱਬ ਦੇ ਘਰ ਦੇਰ ਹੈ ਅੰਧੇਰ ਨਹੀਂ। ਮੈਂ ਉਸਨੂੰ ਉਸ ਅੰਧੇਰ 'ਚੋਂ ਆਪਣੇ ਲਈ ਰੋਸ਼ਨੀ ਲੱਭਦੇ ਹਰ ਰੋਜ਼ ਦੇਖਦਾ ਤੇ ਉਸਦੀ ਤੜਪ ਨੂੰ ਦੇਖ ਕੇ ਮੇਰਾ ਕਈ ਵਾਰ ਰੋਣ ਨੂੰ ਦਿਲ ਕਰਦਾ, ਪਰ ਉਸ ਦੇ ਹੱਥ ਵਿੱਚ ਕੁਝ ਨਹੀਂ ਸੀ। ਪਿੰਡ ਦੇ ਕੁਝ ਸਿਆਣੇ ਬੰਦਿਆਂ ਦੇ ਕਹਿਣ ਤੇ ਮਿਹਰ ਸਿੰਘ ਬਿਸ਼ਨੀ ਨੂੰ ਲੈ ਕੇ ਡਾਕਟਰ ਕੋਲ ਗਿਆ। ਸਾਰੇ ਟੈਸਟ ਹੋਏ ਤੇ ਡਾਕਟਰ ਨੇ ਮਿਹਰ ਸਿੰਘ ਨੂੰ ਕਿਹਾ ਕਿ ਤੂੰ ਬਾਪ ਨਹੀਂ ਬਣ ਸਕਦਾ, ਕਮੀ ਤੇਰੀ ਘਰਵਾਲੀ 'ਚ ਨਹੀਂ, ਤੇਰੇ 'ਚ ਹੈ। ਮਿਹਰ ਸਿੰਘ ਨੇ ਸਾਰੀ ਗੱਲ ਬਿਸ਼ਨੀ ਨੂੰ ਦੱਸੀ ਤਾਂ ਉਹ ਹੱਸ ਕੇ ਕਹਿਣ ਲੱਗੀ, ਲੈ ਡਾਕਟਰ ਕਿਹੜੇ ਰੱਬ ਨੇ, ਤੁਸੀਂ ਫਿਕਰ ਨਾ ਕਰੋ, ਰੱਬ ਆਪੇ ਸੁਣੂ ਸਾਡੀ। ਉਸਨੇ ਹੱਸ ਕੇ ਮਿਹਰ ਸਿੰਘ ਨੂੰ ਤਸੱਲੀ ਦੇ ਛੱਡੀ, ਪਰ ਮਿਹਰ ਸਿੰਘ ਜਾਣਦਾ ਸੀ ਕਿ ਬਿਸ਼ਨੀ ਅੰਦਰ ਤੋਂ ਪੂਰੀ ਤਰ੍ਹਾਂ ਟੁੱਟੀ ਸੀ। ਉਸਨੇ ਇਹ ਗੱਲ ਬਸ ਮਿਹਰ ਸਿੰਘ ਦਾ ਦਿਲ ਰੱਖਣ ਲਈ ਕਹਿ ਦਿੱਤੀ ਸੀ, ਪਰ ਉਹ ਉਸ ਦਿਨ ਤੋਂ ਬਾਅਦ ਕਦੇ ਹੱਸੀ ਨਹੀਂ। ਹੌਲੀ-ਹੌਲੀ ਉਸਦਾ ਸੁਭਾਅ ਚਿੜਚਿੜਾ ਹੋ ਗਿਆ। ਉਹ ਗੱਲ-ਗੱਲ 'ਚ ਗੁੱਸਾ ਕਰਦੀ, ਪਰ ਮਿਹਰ ਸਿੰਘ ਕੁਝ ਨਾ ਕਹਿੰਦਾ। ਉਹ ਉਸਦੀ ਤਕਲੀਫ਼ ਜਾਣਦਾ ਸੀ। ਇੱਕ ਵਾਰ ਉਹ ਆਪਣੇ ਕਿਸੇ ਰਿਸ਼ਤੇਦਾਰ ਦੇ ਵਿਆਹ 'ਚ ਗਏ ਤੇ ਵਿਆਹ ਤੋਂ ਬਾਅਦ ਜਦੋਂ ਵਿਆਹ ਵਾਲੀ ਕੁੜੀ ਬਿਸ਼ਨੀ ਤੋਂ ਆਸ਼ੀਰਵਾਦ ਲੈਣ ਲੱਗੀ ਤਾਂ ਵਿੱਚੋਂ ਕਿਸੇ ਔਰਤ ਨੇ ਕਹਿ ਦਿੱਤਾ ਕਿ ਭਾਈ ਇਸ ਤੋਂ ਨਾ ਲੈ ਆਸ਼ੀਰਵਾਦ, ਇਹ ਤਾਂ ਬਾਂਝ ਹੈ। ਕਹਿੰਦੇ ਨੇ ਬਾਂਝ ਔਰਤ ਦਾ ਪਰਛਾਵਾਂ ਵੀ ਮਾੜਾ ਹੁੰਦਾ। ਬਿਸ਼ਨੀ ਨੂੰ ਇਹ ਗੱਲ ਦਾ ਬਹੁਤ ਗੁੱਸਾ ਲੱਗਿਆ, ਪਰ ਉਹ ਕੁਝ ਨਾ ਬੋਲੀ। ਉਸ ਦਿਨ ਤੋਂ ਬਾਅਦ ਉਸਨੇ ਵਿਆਹਾਂ 'ਤੇ ਜਾਣਾ ਘੱਟ ਕਰ ਦਿੱਤਾ ਤੇ ਜੇ ਜਾਂਦੀ ਤਾਂ ਘੜੀ ਘੰਟਾ ਰੁਕਦੀ ਤੇ ਵਾਪਸ ਆ ਜਾਂਦੀ। ਹੁਣ ਉਹ ਆਪਣੇ ਆਪ ਤੋਂ ਵੀ ਡਰਨ ਲੱਗ ਪਈ ਸੀ ਤੇ ਉਸਨੇ ਵਿਹੜੇ ਪੜੋਸ ਦੇ ਬੱਚਿਆਂ ਨੂੰ ਬੁਲਾਉਣਾ ਬੰਦ ਕਰ ਦਿੱਤਾ। ਮਿਹਰ ਸਿੰਘ ਨੇ ਕਈ ਵਾਰ ਉਸ ਨਾਲ ਗੱਲ ਕੀਤੀ, ਪਰ ਉਹ ਹਰ ਵਾਰ ਕਹਿ ਦਿੰਦੀ, ਮੈਨੂੰ ਕੀ ਹੋਇਆ, ਮੈਂ ਬਿਲਕੁਲ ਠੀਕ ਹਾਂ। ਪਰ ਮਿਹਰ ਸਿੰਘ ਜਾਣਦਾ ਸੀ ਕਿ ਉਹ ਠੀਕ ਨਹੀਂ ਹੈ।
ਕਈ ਵਾਰ ਮਿਹਰ ਸਿੰਘ ਨੇ ਕਿਹਾ ਕਿ ਆਪਾਂ ਕਿਸੇ ਦਾ ਬੱਚਾ ਗੋਦ ਲੈ ਲੈਂਦੇ ਹਾਂ, ਪਰ ਉਹ ਹਰ ਵਾਰ ਕਹਿ ਦਿੰਦੀ ਕਿ ਰੱਬ ਆਪੇ ਦੇਵੇਗਾ ਮੈਨੂੰ ਵੀ ਮੇਰਾ ਬੱਚਾ, ਮੈਂ ਕਿਉਂ ਪਾਲਾਂ ਕਿਸੇ ਦਾ ਬੱਚਾ। ਤੇ ਉਹ ਮਿਹਰ ਨਾਲ ਬਹੁਤ ਲੜਦੀ ਇਸ ਗੱਲ ਤੇ। ਫਿਰ ਮਿਹਰ ਸਿੰਘ ਨੇ ਕਦੀ ਉਸ ਨਾਲ ਬੱਚਾ ਗੋਦ ਲੈਣ ਦੀ ਗੱਲ ਨਾ ਕੀਤੀ। ਮਿਹਰ ਸਿੰਘ ਜਾਣਦਾ ਸੀ ਕਿ ਉਸ ਦੇ ਅੰਦਰ ਜਿਹੜੀ ਅੱਗ ਲੱਗੀ ਉਹਦਾ ਹੱਲ ਰੱਬ ਦੇ ਘਰ ਏ, ਹੋਰ ਕੋਈ ਕੁਝ ਨਹੀਂ ਕਰ ਸਕਦਾ, ਅਸੀਂ ਇਨਸਾਨ ਸਿਰਫ ਤਸੱਲੀ ਦੇ ਸਕਦੇ ਹਾਂ। ਮਿਹਰ ਸਿੰਘ ਆਪਣੇ ਆਪ ਨੂੰ ਬਿਸ਼ਨੀ ਦਾ ਗੁਨਹਗਾਰ ਮੰਨਦਾ ਸੀ ਕਿ ਉਹ ਉਸ ਨੂੰ ਔਲਾਦ ਦਾ ਸੁੱਖ ਨਹੀਂ ਦੇ ਸਕਿਆ ਤੇ ਇਸ ਗੱਲ ਦਾ ਉਸ ਨੂੰ ਹਮੇਸ਼ਾ ਹੀ ਦੁੱਖ ਸੀ। ਉਹ ਜਾਣਦਾ ਸੀ ਬਿਸ਼ਨੀ ਉਸ ਨਾਲ ਇਸ ਕਰਕੇ ਬਹੁਤ ਗੁੱਸੇ ਹੈ ਤੇ ਕਦੇ ਕਹਿੰਦੀ ਨਹੀਂ, ਇਸ ਕਰਕੇ ਉਹ ਉਸ ਦੇ ਕਹੇ ਕੜਵੇ ਸ਼ਬਦਾਂ ਨੂੰ ਚੁੱਪਚਾਪ ਸੁਣ ਲੈਂਦਾ ਤੇ ਆਪਣੇ ਦਿਲ ਦੇ ਕਿਸੇ ਕੋਨੇ ਵਿੱਚ ਛੁਪਾ ਲੈਂਦਾ। ਉਹ ਜਾਣਦਾ ਸੀ ਕਿ ਉਹ ਹਮੇਸ਼ਾ ਅਜਿਹੀ ਨਹੀਂ ਸੀ, ਉਸ ਦੇ ਅੰਦਰ ਵੀ ਇੱਕ ਮਾਂ ਦਾ ਦਿਲ ਹੈ ਤੇ ਉਹ ਵੀ ਤਰਸਦੀ ਹੈ ਕਿ ਕੋਈ ਉਸ ਨੂੰ ਮਾਂ ਕਹਿ ਕੇ ਬੁਲਾਏ, ਉਸ ਦੇ ਵਿਹੜੇ ਵਿੱਚ ਤੁਰਦਾ ਫਿਰੇ ਤੇ ਉਹ ਵੀ ਉਡੀਕੇ ਕਿਸੇ ਨੂੰ ਜਦੋਂ ਉਹ ਬਾਹਰ ਤੋਂ ਖੇਡ ਕੇ ਆਵੇ। ਪਰ ਮੈਂ ਉਸ ਨੂੰ ਇਹ ਖੁਸ਼ੀ ਨਹੀਂ ਦੇ ਸਕਿਆ ਤੇ ਸ਼ਾਇਦ ਉਹ ਮੇਰੇ ਕਰਕੇ ਅਜਿਹੀ ਹੋ ਗਈ ਹੈ। ਜਦੋਂ ਉਸਨੇ ਟਾਈਮ ਦੇਖਿਆ ਤਾਂ ਟਾਈਮ ਕਾਫੀ ਹੋ ਚੁੱਕਿਆ ਸੀ ਤੇ ਉਸਨੇ ਕੁਝ ਸਮਾਨ ਘਰ ਲਈ ਲਿਆ ਤੇ ਪੈਦਲ ਹੀ ਪਿੰਡ ਵੱਲ ਨੂੰ ਤੁਰ ਪਿਆ। ਰਸਤੇ ਵਿੱਚ ਉਸਨੇ ਇੱਕ ਭਿਖਾਰੀ ਨੂੰ ਦੇਖਿਆ ਜਿਹੜਾ ਕਾਫੀ ਬਜ਼ੁਰਗ ਹੋ ਚੁੱਕਾ ਸੀ ਤੇ ਉਹ ਪੈਰਾਂ ਤੋਂ ਨੰਗਾ ਸੀ। ਗਰਮੀ ਦੇ ਦਿਨ ਤੇ ਧੁੱਪ ਵੀ ਕਾਫੀ ਪੈ ਰਹੀ ਸੀ ਤੇ ਮਿਹਰ ਸਿੰਘ ਸੋਚ ਰਿਹਾ ਸੀ ਕਿ ਉਹ ਦਿਨ ਵਿੱਚ ਤਪਦੀ ਸੜਕ ਤੇ ਕਿਵੇਂ ਤੁਰਦਾ ਹੋਵੇਗਾ। ਉਸਨੇ ਸੋਚਿਆ ਕਿ ਜੇ ਮੈਂ ਇੱਕ ਜੋੜਾ ਚੱਪਲਾਂ ਦਾ ਇਸ ਨੂੰ ਲੈ ਕੇ ਦੇ ਦੇਵਾਂ ਤਾਂ ਕਿੰਨਾ ਚੰਗਾ ਹੋਵੇ। ਤੇ ਜਦੋਂ ਉਸਨੇ ਆਪਣੀ ਜੇਬ ਵਿੱਚ ਹੱਥ ਮਾਰਿਆ ਤਾਂ ਜੇਬ ਵਿੱਚ ਸਿਰਫ 30 ਰੁਪਏ ਸਨ ਤੇ ਉਹ ਸੋਚਣ ਲੱਗਿਆ ਕਿ 30 ਰੁਪਏ 'ਚ ਤਾਂ ਚੱਪਲਾਂ ਦਾ ਜੋੜਾ ਨਹੀਂ ਆਉਣਾ। ਤੇ ਉਹ ਆਪਣੇ ਮਨ ਨੂੰ ਕਚੋਟਦਾ ਹੋਇਆ ਅੱਗੇ ਤੁਰ ਪਿਆ ਤੇ ਸੋਚਣ ਲੱਗਿਆ ਕਿ ਮੈਂ ਕਦੇ ਕਿਸੇ ਲਈ ਕੁਝ ਨਹੀਂ ਕਰ ਸਕਦਾ। ਜੁੱਤੀਆਂ ਵਾਲੀ ਦੁਕਾਨ ਅੱਗੇ ਦੀ ਲੰਘਦੇ ਸਮੇਂ ਉਸਨੇ ਸੋਚਿਆ ਕਿ ਜੇ ਉਹ ਇੱਕ ਜੋੜਾ ਚੱਪਲਾਂ ਉਸ ਬਜ਼ੁਰਗ ਨੂੰ ਇੱਥੇ ਤੋਂ ਚੋਰੀ ਕਰਕੇ ਦੇ ਸਕਦਾ ਤਾਂ ਕਿੰਨਾ ਚੰਗਾ ਹੁੰਦਾ। ਫਿਰ ਉਹ ਸੋਚਣ ਲੱਗਿਆ ਕਿ ਜੇ ਚੋਰੀ ਕਰਨਾ ਪਾਪ ਨਾ ਹੁੰਦਾ ਤਾਂ ਉਹ ਬਿਸ਼ਨੀ ਨੂੰ ਔਲਾਦ ਦਾ ਸੁੱਖ ਰੱਬ ਦੇ ਘਰ ਤੋਂ ਚੋਰੀ ਕਰਕੇ ਦੇ ਦਿੰਦਾ ਤੇ ਉਸ ਬਜ਼ੁਰਗ ਦੀ ਵੀ ਮਦਦ ਕਰ ਦਿੰਦਾ। ਉਹ ਫਿਰ ਅੱਗੇ ਤੁਰ ਪਿਆ। ਸਾਈਕਲ ਅੱਜ ਉਸ ਤੋਂ ਨਹੀਂ ਸੀ ਚੱਲ ਰਿਹਾ ਤੇ ਉਹ ਪੈਦਲ ਹੀ ਪਿੰਡ ਵੱਲ ਨੂੰ ਤੁਰ ਪਿਆ ਤੇ ਉਸਦਾ ਦਿਲ ਨਹੀਂ ਸੀ ਕਰ ਰਿਹਾ ਕਿ ਉਹ ਅੱਜ ਘਰ ਜਾਵੇ, ਪਰ ਉਹ ਜਾਣਦਾ ਸੀ ਕਿ ਬਿਸ਼ਨ ਕੌਰ ਉਸਦਾ ਇੰਤਜ਼ਾਰ ਕਰਦੀ ਹੋਵੇਗੀ। ਅੱਜ ਘਰ ਰਾਸ਼ਨ ਨਹੀਂ ਸੀ ਤੇ ਜੇ ਉਹ ਘਰ ਜਾਵੇਗਾ ਤਾਂ ਹੀ ਰੋਟੀ ਪੱਕੇਗੀ। ਬਿਸ਼ਨੀ ਨੂੰ ਔਲਾਦ ਤਾਂ ਨਹੀਂ ਦੇ ਸਕਿਆ, ਕਮ ਸੇ ਕਮ ਉਸ ਨੂੰ ਦੋ ਵਕਤ ਦੀ ਢਿੱਡ ਭਰ ਕੇ ਰੋਟੀ ਤਾਂ ਦੇ ਸਕਾਂ। ਜਦੋਂ ਉਹ ਘਰ ਗਿਆ ਤਾਂ ਬਿਸ਼ਨੀ ਵਿਹੜੇ 'ਚ ਬੈਠੀ ਸੀ ਤੇ ਸ਼ਾਇਦ ਮਿਹਰ ਸਿੰਘ ਦਾ ਹੀ ਇੰਤਜ਼ਾਰ ਕਰ ਰਹੀ ਸੀ।
ਮਿਹਰ ਸਿੰਘ ਨੇ ਰਾਸ਼ਨ ਵਾਲਾ ਥੈਲਾ ਬਿਸ਼ਨੀ ਨੂੰ ਦੇ ਦਿੱਤਾ ਤੇ ਨਾਲੇ 30 ਰੁਪਏ ਉਸਦੇ ਹੱਥ 'ਤੇ ਰੱਖ ਦਿੱਤੇ ਤੇ ਉਹ ਫਿਰ ਬੁੜਬੁੜ ਕਰਦੀ ਹੋਈ ਰਸੋਈ 'ਚ ਚਲੀ ਗਈ। ਤੇ ਮਿਹਰ ਸਿੰਘ ਨੇ ਨਲਕੇ ਤੋਂ ਆਪਣੇ ਨਹਾਉਣ ਲਈ ਪਾਣੀ ਭਰਿਆ ਤੇ ਨਹਾਉਣ ਲੱਗ ਪਿਆ ਤੇ ਫਿਰ ਉਹ ਗੁਰਦੁਆਰੇ ਚਲਾ ਗਿਆ। ਬਿਸ਼ਨੀ ਰਸੋਈ 'ਚ ਕੰਮ ਕਰਨ ਲੱਗ ਪਈ। ਮਿਹਰ ਸਿੰਘ ਨੇ ਗੁਰਦੁਆਰੇ ਜਾ ਕੇ ਰੱਬ ਅੱਗੇ ਅਰਦਾਸ ਕੀਤੀ ਕਿ ਉਸਦੇ ਘਰ ਵੀ ਥੋੜ੍ਹੀ ਜਿਹੀ ਕਿਰਪਾ ਕਰ ਦੇ ਤੇ ਬਿਸ਼ਨੀ ਨੂੰ ਜਾਂ ਤਾਂ ਔਲਾਦ ਦਾ ਸੁੱਖ ਦੇ ਜਾਂ ਫਿਰ ਉਸ ਨੂੰ ਸਬਰ ਬਖਸ਼ ਦੇ, ਤਾਂ ਕਿ ਉਹ ਵੀ ਆਪਣੀ ਜ਼ਿੰਦਗੀ ਖੁਸ਼ੀ ਨਾਲ ਬਤੀਤ ਕਰ ਸਕੇ। ਜਿਹੜੇ ਦੁੱਖਾਂ ਦਾ ਬੋਝ ਉਸਨੇ ਆਪਣੇ ਮੋਢਿਆਂ 'ਤੇ ਚੁੱਕ ਰੱਖਿਆ ਸੀ, ਉਸ ਦਾ ਬੋਝ ਮਿਹਰ ਸਿੰਘ ਵੀ ਮਹਿਸੂਸ ਕਰ ਰਿਹਾ ਸੀ। ਅਰਦਾਸ ਤਾਂ ਮਿਹਰ ਸਿੰਘ ਹਰ ਰੋਜ਼ ਕਰਦਾ ਸੀ, ਪਰ ਅੱਜ ਉਸਦਾ ਮਨ ਕੁਝ ਜ਼ਿਆਦਾ ਹੀ ਦੁਖੀ ਸੀ। ਫਿਰ ਉਹ ਘਰ ਚਲਾ ਗਿਆ ਤੇ ਰੋਟੀ ਖਾਧੀ ਤੇ ਫਿਰ ਸੌਣ ਲਈ ਮੰਜੇ 'ਤੇ ਲੰਮਾ ਪੈ ਗਿਆ ਤੇ ਬਿਸ਼ਨੀ ਨੇ ਬਰਾਂਡੇ 'ਚ ਆਪਣਾ ਮੰਜਾ ਡਾਹ ਲਿਆ ਤੇ ਚੁੱਪਚਾਪ ਸੌਂ ਗਈ। ਮਿਹਰ ਸਿੰਘ ਨੂੰ ਉਸਦੀ ਇਹ ਚੁੱਪੀ ਬਹੁਤ ਚੁੱਭਦੀ ਸੀ। ਕਦੇ ਉਹ ਵੀ ਸਮਾਂ ਸੀ ਜਦੋਂ ਉਹ ਮੰਜੇ ਨਾਲ ਮੰਜਾ ਜੋੜ ਕੇ ਸੌਂਦੇ ਹੁੰਦੇ ਸੀ ਤੇ ਦੇਰ ਰਾਤ ਤੱਕ ਗੱਲਾਂ ਕਰਦੇ ਰਹਿੰਦੇ ਸਨ ਤੇ ਹੁਣ ਉਹਨਾਂ ਵਿੱਚ ਅਜਿਹੀ ਚੁੱਪੀ ਪਸਰ ਗਈ ਸੀ ਜਿਹੜੀ ਸ਼ਾਇਦ ਕਦੇ ਖਤਮ ਨਹੀਂ ਹੋਣੀ। ਮਿਹਰ ਸਿੰਘ ਲਈ ਰਾਤਾਂ ਲੰਮੀਆਂ ਹੋ ਗਈਆਂ ਸਨ ਜਿਹੜੀਆਂ ਲੰਘਦੀਆਂ ਨਹੀਂ ਸਨ ਤੇ ਦਿਨ ਛੋਟੇ ਜਿਹੜੇ ਪਲਾਂ 'ਚ ਲੰਘ ਜਾਂਦੇ ਸਨ। ਸਵੇਰ ਹੋਈ ਤੇ ਹਰ ਰੋਜ਼ ਦੀ ਤਰ੍ਹਾਂ ਬਿਸ਼ਨੀ ਦੀ ਬੁੜਬੁੜ ਸ਼ੁਰੂ ਹੋ ਗਈ ਤੇ ਮਿਹਰ ਸਿੰਘ ਹਰ ਰੋਜ਼ ਦੀ ਤਰ੍ਹਾਂ ਆਪਣੇ ਕੰਮ ਦੀ ਤਲਾਸ਼ ਘਰ ਤੋਂ ਸ਼ਹਿਰ ਵੱਲ ਨਿਕਲ ਗਿਆ।